ਲੈਂਟਰ ਪਾਉਂਦੇ ਸਮੇਂ ਬਈ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਆਹ ਦੇਖੋ, ਥੱਲੇ ਮਤਲਬ ਕਿ ਬਾਲੀਆਂ ਚੰਗੀ ਤਰ੍ਹਾਂ ਨਹੀਂ ਲਾਈਆਂ ਤੇ ਆਹ ਦੇਖੋ, ਸਾਰਾ ਹੀ ਲੈਂਟਰ ਥੱਲੇ ਮਤਲਬ ਕਿ ਡਿੱਗ ਪਿਆ ਜਦੋਂ ਉੱਤੇ ਬਜਰੀ ਸੀਮੈਂਟ ਪਾਉਣ ਲੱਗੇ ਤਾਂ। ਇਸੇ ਕਰਕੇ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਤੇ ਕਿਉਂਕਿ ਬਹੁਤ ਜ਼ਿਆਦਾ ਭਾਰ ਹੁੰਦਾ ਗਾ ਤੇ ਭਾਰ ਹੋਣ ਦੇ ਬਾਵਜੂਦ ਸਾਰਾ ਕੁਛ ਥੱਲੇ ਜਾਂਦਾ ਹੈਗਾ। ਇਸੇ ਕਰਕੇ ਚੰਗੀਆਂ ਬਾਲੀਆਂ, ਚੰਗਾ ਮਤਲਬ ਕਿ ਥੱਲੇ ਚੰਗੀ ਤਰ੍ਹਾਂ ਮਜ਼ਬੂਤੀ ਦੇ ਨਾਲ ਕੰਮ ਕਰੋ, ਜਿਸ ਦੇ ਨਾਲ ਮਤਲਬ ਕਿ ਕੋਈ ਨੁਕਸਾਨ ਨਾ ਹੋਵੇ, ਹੈ ਨਾ। ਆਹ ਦੇਖੋ, ਸਾਰਾ ਕੁਝ ਹੀ ਕਿਵੇਂ ਤਹਿਸ ਨਹਿਸ ਹੋਇਆ ਪਿਆ ਗਾ। ਸਰੀਏ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਦੇ ਆਉਂਦੇ ਹੈਗੇ ਆ, ਤੇ ਥੋੜ੍ਹਾ ਜਿਹਾ ਸਰੀਏ ਵੀ ਕੁਆਲਿਟੀ ਵਾਲੇ ਲਿਆਉਣੇ ਚਾਹੀਦੇ ਆ, ਜਿਸ ਦੇ ਨਾਲ ਮਜ਼ਬੂਤੀ ਬਣੇ। ਤੇ ਅੱਜ ਕੱਲ੍ਹ ਦੁਨੀਆਂਦਾਰੀ ਦੇ ਵਿੱਚ ਬਹੁਤ ਕੁਛ ਹੋਈ ਜਾ ਰਿਹਾ ਗਾ, ਇਸੇ ਕਰਕੇ ਕੁਝ ਸੋਚਣਾ ਸਮਝਣਾ ਬਹੁਤ ਜ਼ਰੂਰੀ ਆ ਤੇ ਆਪਣਾ ਧਿਆਨ ਰੱਖਣਾ ਚਾਹੀਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।